ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਪੰਜਾਬ ਵਿੱਚ ਜੋ ਸੰਜੇ ਸਿੰਘ ਨੇ ਔਰ ਸੁੱਚਾ ਸਿੰਘ ਛੋਟੇਪੁਰ ਨੇ ਜੋ ਪੰਜਾਬ 'ਚ ਪਾਰਟੀ ਦਾ ਪੁਨਰਗਠਨ ਕੀਤਾ ਹੈਗਾ, ਜਿਸ ਤਰ੍ਹਾਂ ਪੰਜਾਬ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਨਜ਼ਰਅੰਦਾਜ਼ ਕੀਤਾ ਹੈਗਾ, ਜਿਸ ਤਰ੍ਹਾਂ ਪੰਜਾਬ ਦੀ ਬਾਕੀ ਲੀਡਰਸ਼ਿਪ ਨਜ਼ਰਅੰਦਾਜ਼ ਕਰਕੇ ਦਿੱਲੀ ਹਾਈ ਕਮਾਂਡ ਨੇ ਜਿਵੇਂ ਦੂਜੀ ਪਾਰਟੀ 'ਚ ਹੁੰਦਾ ਹੈਗਾ ਆਪਣੀ ਮਨਮਾਨੀ ਨਾਲ ਪੰਜਾਬ 'ਚ ਨਿਯੁਕਤੀਆਂ ਕੀਤੀਆਂ ਔਰ ਬੜੇ ਸ਼ੱਕੀ ਕਿਰਦਾਰ ਵਾਲੇ ਵਿਅਕਤੀਆਂ ਨੂੰ ਪੰਜਾਬ 'ਚ ਬੜੇ ਬੜੇ ਅਹੁਦਿਆਂ ਨਾਲ ਨਵਾਜਿਆ ਗਿਆ। ਉਸ ਤੋਂ ਪੰਜਾਬ ਵਿੱਚ ਬਹੁਤ ਗੁੱਸਾ ਹੈਗਾ, ਪੰਜਾਬ 'ਚ ਰੋਹ ਹੈਗਾ। ਪੰਜਾਬ ਨੂੰ ਇੱਕ ਬਸਤੀ ਦੀ ਤੌਰ ਤੇ ਸ਼ੁਰੂ ਤੋਂ ਹੀ ਇਹਦੇ ਬਾਰੇ ਜੋ ਨਜ਼ਰੀਆ ਹੈਗਾ ਕੇਂਦਰ ਹਾਈ ਕਮਾਂਡ ਦਾ, ਉਹ ਨਜ਼ਰ ਆ ਰਿਹਾ ਹੈਗਾ। ਇੱਥੇ ਜਿਵੇਂ ਸੂਬੇਦਾਰ ਥਾਪਣੇ ਹੁੰਦੇ ਹੈਗੇ ਆ, ਜਿਵੇਂ ਮਿਸਾਲ ਦੇ ਤੌਰ ਤੇ ਪਹਿਲਾਂ ਮਨੀਸ਼ ਸਿਸੋਦੀਆ ਜੀ ਨੂੰ ਲਾਇਆ ਗਿਆ, ਫਿਰ ਉਹਨਾਂ ਨੇ ਕੁਝ ਬੰਦੇ ਪੈਦਾ ਕੀਤੇ ਆਪਣੇ, ਫਿਰ ਉਸ ਤੋਂ ਬਾਅਦ ਜਰਨੈਲ ਸਿੰਘ ਨੂੰ ਲਗਾਇਆ ਗਿਆ, ਉਹਨਾਂ ਨੇ ਆਪਣਾ ਗਰੁੱਪ ਪੈਦਾ ਕੀਤਾ, ਫਿਰ ਉਸ ਤੋਂ ਬਾਅਦ ਅੰਤ ਵਿੱਚ ਬਗੈਰ ਸਾਨੂੰ ਪੁੱਛਿਓ, ਬਗੈਰ ਪੰਜਾਬ ਦੀ ਲੀਡਰਸ਼ਿਪ ਨੂੰ ਪੁੱਛਿਓ, ਮਨਮਾਨੇ ਢੰਗ ਨਾਲ ਕੇਂਦਰ ਦੇ ਹਾਈ ਕਮਾਂਡ ਨੇ ਸੁੱਚਾ ਸਿੰਘ ਛੋਟੇਪੁਰ ਨੂੰ ਥਾਪ ਦਿੱਤਾ ਕਨਵੀਨਰ ਪੰਜਾਬ ਦਾ। ਉਹਨਾਂ ਨੇ ਆਉਣ ਸਾਰ ਪੰਜਾਬ ਵਿੱਚ ਧੜੇਬੰਦੀ ਪੈਦਾ ਕੀਤੀ, ਆਪਣੇ ਹੱਕ ਦੇ ਬੰਦੇ ਪੈਦਾ ਕੀਤੇ ਤੇ ਆਪਣੀ ਇੱਕ ਧਿਰ ਬਣਾਈ ਹੈਗੀ ਹੈ, ਜਿਸ ਦਾ ਨਤੀਜਾ ਇਹ ਹੈ ਕਿ ਅੱਜ ਪੰਜਾਬ ਦੇ 13 ਹਲਕਿਆਂ ਵਿੱਚੋਂ 9 ਵਿੱਚ 13 ਹਲਕਿਆਂ ਵਿੱਚੋਂ 9 ਵਿੱਚ ਉਹਨਾਂ ਨੇ ਆਪਣੇ ਬੰਦੇ ਫਿੱਟ ਕਰ ਲਏ ਹੈਗੇ ਆ ਤੇ ਬਾਕੀ 4 ਹਲਕਿਆਂ 'ਚ 2 'ਚ ਭਗਵੰਤ ਮਾਨ ਹੋਰਾਂ ਦੇ ਹੱਕ ਦੇ ਬੰਦੇ ਲਗਾਏ ਹੈਗੇ ਤੇ 2 ਹਲਕਿਆਂ ਵਿੱਚ ਫੂਲਕਾ ਸਾਹਿਬ ਦੇ ਹੱਕ ਦੇ ਬੰਦੇ ਲਗਾਏ ਗਏ। ਇਹ ਪੰਜਾਬ ਦੀ ਜਿਹੜੀ ਪ੍ਰਭੂਸੱਤਾ ਹੈਗੀ ਹੈ, ਜਿਹੜੀ ਆਜ਼ਾਦੀ ਹੈਗੀ ਹੈ, ਪੰਜਾਬ ਦੀ ਪਾਰਟੀ ਦੀ ਆਜ਼ਾਦੀ ਹੈਗੀ ਹੈ, ਜਿਸ ਫੈਡਰਲਿਜ਼ਮ ਦੀ ਆਪਾਂ ਗੱਲ ਕਰਦੇ ਹੈਗੇ, ਜਿਹੜੀ ਪਾਰਟੀ ਆਪਣੀ ਪਾਰਟੀ ਦੇ ਅੰਦਰ ਫੈਡਰਲ ਸਟਰਕਚਰ ਲਾਗੂ ਨਹੀਂ ਕਰ ਸਕਦੀ, ਇੱਕ ਜਮਹੂਰੀ ਅਸੂਲ ਨਹੀਂ ਲਾਗੂ ਕਰ ਸਕਦੀ, ਉਹ ਦੇਸ਼ ਵਿੱਚ ਐਡੇ ਵੱਡੇ ਗੁੰਝਲਦਾਰ ਦੇਸ਼ ਵਿੱਚ ਉਹ ਫੈਡਰਲਿਜ਼ਮ ਜਾਂ ਇੱਕ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਰਾਜਾਂ ਦੀ ਆਜ਼ਾਦੀ, ਉਹਨੂੰ ਕਿਵੇਂ ਲਾਗੂ ਕਰੂਗੀ, ਇਸ ਬਾਰੇ ਬਹੁਤ ਸ਼ੰਕੇ ਖੜੇ ਹੁੰਦੇ ਹੈਗੇ ਆ।
ਜੀ ਡਾਕਟਰ, ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਇਸ ਤੋਂ ਪਾਰਟੀ ਦੀ ਮਾਨਸਿਕਤਾ ਔਰ ਜੋ ਪਾਰਟੀ 'ਚ ਕਲਚਰ ਪੈਦਾ ਹੋ ਗਿਆ ਹੈਗਾ ਹਾਈ ਕਮਾਂਡ ਦਾ, ਇੱਕ ਬੰਦੇ ਕੋਲ ਪਾਵਰਾਂ ਸਾਰੀਆਂ ਦੇਣੀਆਂ, ਜਿਹਦੇ ਆਪਾਂ ਬਾਰੇ ਇਲਜ਼ਾਮ ਲਾਉਂਦੇ ਸੀ ਕਾਂਗਰਸ ਬਾਰੇ ਕਿ ਅਕਾਲੀਆਂ ਬਾਰੇ ਕਿ ਬਾਦਲ ਕੋਲ ਸਾਰੀਆਂ ਪਾਵਰਾਂ ਹੈਗੀਆਂ, ਸੋਨੀਆ ਕੋਲ ਸਾਰੀਆਂ ਪਾਵਰਾਂ ਹੈਗੀਆਂ, ਮੁਲਾਇਮ ਕੋਲ ਸਾਰੀਆਂ ਪਾਵਰਾਂ, ਮਾਇਆਵਤੀ ਕੋਲ ਪਾਵਰਾਂ, ਮਮਤਾ ਕੋਲ ਪਾਵਰਾਂ, ਜੈ ਲਲਿਤਾ ਕੋਲ ਪਾਵਰਾਂ, ਜਿਵੇਂ single high command culture, single ਬੰਦੇ ਕੋਲ ਪਾਵਰਾਂ ਸੀਗੀਆਂ, ਉਹ high command culture Aam Aadmi Party ਅੱਜ ਪੂਰੀ ਤਰ੍ਹਾਂ ਉਹ ਭਾਰੂ ਹੋ ਚੁੱਕਿਆ ਹੈਗਾ ਹੈ। ਔਰ ਬਾਕੀ ਥੱਲੇ ਜਿਹੜੇ ਵਲੰਟੀਅਰ ਹੈਗੇ ਆ, ਜੋ ਹੇਠਲੀਆਂ ਲੀਡਰਸ਼ਿਪ ਹੈਗੀ ਹੈ, ਸੂਬੇ ਦੀ ਲੀਡਰਸ਼ਿਪ ਹੈਗੀ ਹੈ, ਉਸ ਨੂੰ ਪੂਰੀ ਤਰ੍ਹਾਂ ਇੱਕ ਥੱਲੇ ਲਾ ਕੇ ਇੱਕ ਦੋਮ ਦਰਜੇ ਦੇ ਮਤਲਬ ਪਾਰਟੀਸਪੈਂਟ ਬਣਾ ਕੇ ਉਹਨੂੰ ਰੱਖਿਆ ਜਾ ਰਿਹਾ ਹੈਗਾ।